ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਸਵੇਰ ਦੇ ਤਿੰਨ ਕੁ ਵੱਜੇ ਨੇ, ਆਪਾਂ ਢਾਈ ਵਜੇ ਉੱਠੇ ਸੀ, ਇਸ਼ਨਾਨ ਕਰ ਲਿਆ, ਹੁਣ ਚੱਲਿਆ ਮੱਥਾ ਟੇਕਣ। ਬਾਬਾ ਰੱਖੇ ਸੁੱਖ, ਮੱਥਾ ਟੇਕਿਆ ਜਾਵੇ ਟਾਈਮ ਨਾਲ, ਫਿਰ ਆ ਕੇ ਆਪਾਂ ਕਰਦੇ ਹਾਂ ਆਪਣੀ ਸੇਵਾ। ਰਾਤ ਦੀ ਕਰੀ ਪਈ ਆ ਤਿਆਰੀ ਸਵੇਰ ਵਾਸਤੇ, ਰੈਡੀ ਪਿਆ ਹਲਵਾਈ ਠਾਲ ਦਾ ਪ੍ਰਸ਼ਾਦ ਲੱਗੇ ਨੇ ਕੱਢਣ ਹੁਣ ਚਲਾਉਣ। ਤੇ ਉਦੋਂ ਬਾਅਦ ਮਟਰ ਪਨੀਰ, ਪਹਿਲਾਂ ਪ੍ਰਸ਼ਾਦ ਬਣਾਉਣਾ ਸੂਜੀ ਦਾ, ਦੇਸੀ ਘਿਓ ਦਾ। ਉਹ ਟਮਾਟਰਾਂ ਦੀ ਗ੍ਰੇਵੀ ਬਣਾਈ ਪਈ ਆ। ਆ ਪਿਆ ਮੂਲੀਆਂ ਵਾਲੀਆਂ ਰੋਟੀਆਂ, ਪਰੌਂਠੇ ਚੱਲਣਗੇ ਹੁਣ ਉਹਦਾ ਸਮਾਨ। ਸਵੇਰੇ ਸਵੇਰੇ ਦਹੀਂ ਨਾਲ ਮੂਲੀਆਂ ਵਾਲੇ ਪਰੌਂਠੇ। ਉਹ ਚੱਲਿਆ ਹੁਣ ਮੱਥਾ ਟੇਕਣ। ਅੱਜ ਕੋਈ ਬਾਕੀ ਸੁੱਤੇ ਪਏ ਨੇ। ਆ ਰਾਤ ਵਾਲੇ ਬੰਦੇ ਦਿਖਾਉਣਾ ਤੁਹਾਨੂੰ। ਆ ਬੈਠੇ ਨੇ ਰਾਤ ਵਾਲੇ ਮੁੰਡੇ ਨੇ, ਇਹ ਸੇਵਾ ਵਾਲੇ ਰਾਤ ਵਾਲੇ ਬਈ।
ਵਾਹਿਗੁਰੂ ਜੀ ਕਾ ਖਾਲਸਾ।
ਆਹ ਟੀਮ ਰਾਤ ਵਾਲੀ ਆ ਵੀ ਸਾਡੀ, ਇਹ ਇਹ ਸਾਰੇ ਰਾਤ ਵਾਲੇ। ਮੂੰਹ ਚੱਕ ਓਏ। ਉਹ ਵੀ ਰਾਤ ਵਾਲਾ, ਉਹ ਵੀ ਰਾਤ ਵਾਲਾ ਮੁੰਡਾ ਆ ਵੀ ਰਾਤ ਲਾਈ ਆ ਇਹਨੇ ਵੀ। ਰਾਤ ਪੂਰਾ ਪ੍ਰਸ਼ਾਦਾ ਵਰਤਾ ਕੇ, ਸਾਰਾ ਭਾਂਡੇ ਧੋ ਕੇ ਹੁਣ ਨਵੇਂ ਬਣਨ ਲੱਗੇ। ਇਹ ਵੀ ਰਾਤ ਵਾਲਾ, ਇਹ ਵੀ ਕਾਕਾ ਸਾਡਾ ਰਾਤ ਵਾਲਾ। ਭੱਠੀ ਕਰਤੀ ਤਿਆਰ, ਹੁਣ ਲੱਗਿਆ ਪ੍ਰਸ਼ਾਦ ਬਣਾਉਣ। ਸਵੇਰੇ ਸਵੇਰੇ ਇੱਕ ਗਲਾਸ ਸਾਡਾ ਪ੍ਰਸ਼ਾਦ ਦਾ ਕਰ ਦਿੰਦੇ ਹਾਂ ਅਸੀਂ ਸੂਜੀ ਵਾਲੇ ਦਾ। ਹਲਵਾਈ ਠਾਲ ਤੇ ਬਾਅਦ ਲੰਗਰੀ ਵੀ ਠਾਲਣ ਲੱਗਿਆ। ਉਹਨਾਂ ਕਹੀ ਸਾਢੇ ਤਿੰਨ ਸਾਲ ਦਿਓ ਸਾਨੂੰ ਵੀ। ਸਮਾਨ ਰਾਤ ਸਾਰਾ ਰੈਡੀ ਕਰਕੇ ਰੱਖਦਾ ਸੀ ਇਹਨਾਂ ਦਾ, ਹੁਣ ਕੋਈ ਟੈਨਸ਼ਨ ਨਹੀਂ, ਉਹਦਾ ਕੰਮ ਚਲਾ ਦੇਣਾ ਇਹਨਾਂ ਨੇ। ਮੈਂ ਚੱਲਿਆ ਹੁਣ ਮੱਥਾ ਟੇਕਣ। ਵਾਹਿਗੁਰੂ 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 ਜੀ। ਆ ਜਾ, ਆ ਜਾ, ਲਾਈਨ ਘਟਿਆ। ਬੰਦਾ ਆਇਆ ਬਈ, ਆ ਬੰਦਾ ਆਇਆ ਬੰਦਾ ਅੱਜ। ਚਲ ਆ ਜਾ, ਆ ਜਾ। ਵਾਹਿਗੁਰੂ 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 ਵਾਹਿਗੁਰੂ।
ਜਿਹਨੂੰ ਸੁਣਨਾ ਹੁਣ ਮਾੜੀ ਜਿਹੀ ਹਲੇ ਫੁੱਲ ਜਿਹਾ। ਹਾਂ, ਹੁਣ ਮੈਂ ਜਰਾਬ ਨਹੀਂ ਪਾਉਣੀ ਯਾਰ।
ਬੂਟ ਦੇਖ ਕੇ
ਹਾਂ, ਬੂਟ ਯਾਰ ਜਮੇ ਢਿੱਲੇ ਪਾ ਕੇ ਆਉਣਾ, ਲੂਜ ਕਰੇ ਹੋਏ ਨੇ, ਜਮੇ ਨਵੇਂ ਨੇ, ਪੁਰਾਣੇ ਨਹੀਂ ਮੈਂ ਪਾ।
ਢਿੱਲੇ ਕਰ ਲਏ।
ਨਿਕਰਮੇ ਨਮਸਤੰ ਨਿਪਰਮੇ ਨਮਸਤੰ ਨਿਰਦੇਸੈ ਨਮਸਤੰ
ਚੱਲ ਚੱਲ।
ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ।
ਲਓ ਜੀ, ਵੀਹ ਮਿੰਟ ਲੱਗੇ ਸਾਨੂੰ ਮੱਥਾ ਟੇਕਣ ਨੂੰ ਲਾਈਨ ਦੇ ਵਿੱਚ। ਵੀਹ ਮਿੰਟ ਦੇ ਵਿੱਚ ਵਿੱਚ ਅਸੀਂ ਮੱਥਾ ਟੇਕ ਕੇ ਬਾਹਰ ਆ ਗਏ। ਪੌਣੇ ਚਾਰ ਵਜੇ ਲੰਗਰ ਚੋਂ ਗਏ ਸੀ, ਬਸ ਚਾਰ ਦਸ ਕੁ ਤੇ ਅਸੀਂ ਲੰਗਰ 'ਚ ਪਹੁੰਚ ਜਾਣਾ। ਮੱਥਾ ਟੇਕਿਆ, ਹੁਣ ਕੋਈ ਟੈਨਸ਼ਨ ਨਹੀਂ, ਸਾਰਾ ਕੁਝ ਵਧੀਆ ਲੰਗਰ। ਹਾਜ਼ਰੀ ਲਵਾਇਆ ਹੈ ਬਾਬੇ ਦੇ। ਲਓ ਜੀ, ਪ੍ਰਸ਼ਾਦ ਚਲਾਤਾ। ਲਓ ਜੀ, ਦਹੀਂ ਪ੍ਰਸ਼ਾਦਾ ਤੇ ਚਾਹ ਚਲਾਤੀ। ਉਹ ਚਾਹ ਦੀ ਸੇਵਾ ਕਰਦੇ ਆ। ਆ ਗਿਆ, ਆ ਗਿਆ ਲੱਗ। ਸੰਗਤਾਂ ਆਈਆਂ ਹੋਈਆਂ ਨੇ ਪਿੰਡੋਂ ਪੂਰੀਆਂ, ਹੁਣ ਗੱਡੀਆਂ ਭਰ ਕੇ ਕਰਦੀਆਂ ਨੇ ਸੇਵਾ। ਸਭਾ ਦੇ ਦੂਜੇ ਦਿਨ ਦਾ ਇਕੱਠ ਸੰਗਤਾਂ ਦਾ ਦੇਖੋ ਜੀ। ਲਓ ਜੀ,
ਨਾ ਹੀ ਉਹ ਮਾਲਕ ਨੇ, ਉਹ ਬਿਹਤਰ ਨੇ। ਨਾ ਉਹ ਬੱਚੇ ਸੰਭਾਲ ਸਕਦੇ ਮਾਤਾ, ਨਾ ਬੱਚੇ ਮਾਤਾ ਨੂੰ ਸੰਭਾਲ ਸਕਦੇ। ਐਸਾ ਦੇਖੋ ਗੁਰਮੁਖ ਪਿਆਰਿਓ, ਵਿਛੋੜਾ ਪਿਆ ਸਤਿਗੁਰੂ ਦੇ ਨਾਲ ਕੁਝ ਹਿੱਸਾ, ਕੁਝ ਗੁਰਮੁਖ ਪਿਆਰਿਓ ਮਾਤਾਵਾਂ ਦੇ ਨਾਲ ਸਿੰਘਾਂ ਦਾ ਹਿੱਸਾ, ਤੇ ਇੱਧਰ ਬਿਰਧ ਮਾਤਾ ਦਾ ਸੀ। ਉਹਨਾਂ ਦੇ ਫਕੀਰ ਬਾਬਾ ਬਲਬੀਰ ਸਿੰਘ ਜੀ।
ਲਓ ਵੀ ਹੁਣ ਕੱਲ ਦੇ ਤੜਕੇ ਦੀ ਤਿਆਰੀ ਕਰ ਰਹੇ ਨੇ। ਆਹ ਸਾਡੇ ਹਲਵਾਈ ਸਾਹਿਬ ਨੇ, ਆਹ ਸਾਡੇ ਹੈਲਪਰ ਨੇ ਜਿਹੜੇ ਨਾਲ ਰੱਖੇ ਹੋਏ ਨੇ, ਸੇਵਾਦਾਰ ਸੇਵਾਦਾਰ। ਦੇਖੋ ਭੱਠੀ ਚੱਲਦੀ ਆ ਸਟੋਵ ਵਾਂਗ। ਸਾਡੇ ਅੱਜ ਦੋ ਪਿਓ ਪੁੱਤ ਪਿੰਡੋਂ ਤੁਰ ਕੇ ਆਏ ਨੇ, ਸਾਡੇ ਪਿਓ ਪੁੱਤ ਦੋਨੇ ਆਹ ਦੇ ਆਏ ਨੇ ਦੋਨੇ ਤੁਰ ਕੇ। ਹੁਣ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਆ। ਇਹ ਪੈਦਲ ਯਾਤਰਾ ਕਰਕੇ ਆਏ ਨੇ ਪਿੰਡੋਂ ਦੋਏ ਜਾਣੇ। ਆ ਜਾਓ ਵੀ। ਲਓ ਜੀ, ਰਾਤ ਦਾ ਟਾਈਮ ਆ ਹੁਣ, ਲੰਗਰ 'ਚ ਫੁੱਲ ਰਸ਼ ਆ, ਸੰਗਤਾਂ ਛਕ ਰਹੀਆਂ ਨੇ ਪ੍ਰਸ਼ਾਦਾ, ਪੂਰਾ ਰਸ਼ ਆ ਜੀ ਹੁਣ ਪੂਰਾ ਫੁੱਲ।
ਚਾਰ ਵਾਹਿਗੁਰੂ ਜੀ।
ਉਹ ਢੱਕਣ ਡਿੱਗ ਗਿਆ ਵੀਰੇ।
ਉਹਨਾਂ ਨੇ ਇਹਨਾਂ ਨੇ ਲਗਭਗ ਪੰਜ ਸੌ ਗੱਡੀ ਲੈ ਕੇ ਗਏ ਸਨ ਤੇ ਉਹਨਾਂ ਸਰਕਾਰ ਨੂੰ ਕਹਿ।